ਮੇਰੇ ਡੈਡੀ ਨੂੰ ਨਹੀਂ ਦੱਸਣਾ, ਮੇਰੀ ਮੰਮੀ ਨੂੰ ਨਹੀਂ ਦੱਸਣਾ, ਮੈਂ ਸਰਪ੍ਰਾਈਜ਼ ਦਊਂ, ਮੈਂ ਆਉਂਗਾ।
ਕਿਸ ਤਰ੍ਹਾਂ ਗੱਲਾਂ ਕਰਦਾ ਸੀ, ਕਿੰਨਾ ਖੁਸ਼, ਕਿੰਨੀ ਖੁਸ਼ੀ?
ਬਹੁਤ ਬਹੁਤ ਜ਼ਿਆਦਾ ਖੁਸ਼ੀ ਸੀ ਜੀ, ਬਹੁਤ ਹੱਸ ਕੇ ਗੱਲਾਂ ਕਰੀਆਂ ਜੀ।
ਫੋਨ ਲਗਾਤਾਰ ਆਉਂਦਾ ਰਹਿੰਦਾ ਤੁਹਾਨੂੰ?
ਹਾਂਜੀ, ਮੇਰੇ ਕੋਲ ਫੋਨ ਆਉਂਦਾ ਜਾਂਦਾ ਰਿਹਾ ਸੀ ਇਹਦਾ।
ਵਿਆਹ ਕਦੋਂ ਸੀ?
ਵਿਆਹ ਬਸ ਦਸ ਪੰਦਰਾਂ ਦਿਨ ਰਹਿੰਦੇ ਜੀ।
ਇਹਨਾਂ ਦਾ ਇਕੱਲਾ ਬੇਟਾ?
ਇਹਨਾਂ ਦਾ ਇਕੱਲਾ ਬੇਟਾ ਜੀ, ਇਕੱਲੇ ਬੇਟਾ ਮੇਰਾ ਜੀ, ਇੱਕ ਗੁੜੀਆ ਜੀ, ਇੱਕ ਬੇਟਾ ਮੇਰਾ। ਘਰ ਦੇ ਹਾਲਾਤ ਜੇ ਮੰਦੇ ਆ, ਜਿੰਨਾ ਜ਼ਮੀਨ ਸਾਡੇ ਕੋਲ ਤਿੰਨ ਤਿੰਨ ਕਿੱਲੇ ਵਾਹਣ ਦੇ ਆਉਂਦੇ ਆ ਜੀ, ਉਹਨਾਂ ਦੇ ਸਿਰ 'ਤੇ ਲੋਨ ਚੱਕ ਕੇ ਅਸੀਂ ਮੁੰਡਾ ਬਾਹਰ ਭੇਜਿਆ ਸੀ, ਪਰ ਸਾਡੀ ਕੋਸ਼ਿਸ਼ ਬੇਕਾਰ ਗਈ ਜੀ।
ਸਤਿ ਸ਼੍ਰੀ ਅਕਾਲ, can TV Punjabi ਵੇਖ ਰਹੇ ਹੋ ਤੁਸੀਂ ਤੇ ਵਿਦੇਸ਼ੀ ਧਰਤੀ ਨੇ ਇੱਕ ਹੋਰ ਮਾਂ ਦਾ ਪੁੱਤ ਖੋ ਲਿਆ। ਬਾਈ ਸਾਲਾ ਨੌਜਵਾਨ ਕੈਨੇਡਾ ਦੀ ਧਰਤੀ ਤੇ ਇਸ ਦੀ ਮੌਤ ਹੋਈ ਹੈ ਤੇ ਪਿੱਛੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਹੈ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਮੁੰਡੇ ਦੀ ਮੌਤ ਤੋਂ ਬਾਅਦ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਹੈ ਤੇ ਰੋ ਰੋ ਪਰਿਵਾਰ ਦਾ ਬੁਰਾ ਹਾਲ ਹੋ ਗਿਆ। ਬਰਨਾਲਾ ਦੀ ਇਹ ਮੰਦਭਾਗੀ ਖਬਰ ਹੈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਜਿਸ ਨੂੰ ਕਿ ਪਿਤਾ ਦੇ ਵੱਲੋਂ ਬੜੀ ਮਿਹਨਤ ਮੁਸ਼ੱਕਤ ਕਰਕੇ ਵਿਦੇਸ਼ ਤੋਰਿਆ ਗਿਆ ਸੀ ਤੇ ਉੱਥੇ ਕੈਨੇਡਾ ਤੋਂ ਆਏ ਇੱਕ ਫੂਲ ਨੇ ਮਾਪਿਆਂ ਦੀ ਜ਼ਿੰਦਗੀ ਉਜਾੜ ਕੇ ਰੱਖ ਦਿੱਤੀ ਹੈ। ਦੱਸ ਦਈਏ ਕਿ ਜਿੱਥੇ ਬਰਨਾਲਾ ਜ਼ਿਲ੍ਹੇ ਦਾ ਪਿੰਡ ਗੁਰਮ, ਜਿੱਥੇ ਦਾ ਇਹ ਨੌਜਵਾਨ ਰਾਜਪ੍ਰੀਤ ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਸ਼ੱਕੀ ਹਾਲਾਤਾਂ 'ਚ ਇਸ ਦੀ ਮੌਤ ਹੋਈ ਹੈ। ਜਿਵੇਂ ਹੀ ਖਬਰ ਪਿੰਡ ਪਹੁੰਚੀ ਹੈ ਤਾਂ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿਨ੍ਹਾਂ ਦਾ ਇਕਲੌਤਾ ਪੁੱਤ, ਇੱਕ ਸਧਾਰਨ ਕਿਸਾਨ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਇਹ ਨੌਜਵਾਨ, ਦੋ ਹਜ਼ਾਰ ਚੌਵੀ ਦੇ ਵਿੱਚ ਪਰਿਵਾਰ ਨੇ ਚੰਗੇ ਭਵਿੱਖ ਦੇ ਲਈ ਅਠਾਰਾਂ ਲੱਖ ਰੁਪਏ ਦਾ ਕਰਜ਼ਾ ਚੁੱਕ ਸਟੱਡੀ ਵੀਜ਼ੇ ਤੇ ਮੁੰਡੇ ਨੂੰ ਵਿਦੇਸ਼ ਭੇਜਿਆ ਸੀ। ਬਜ਼ੁਰਗ ਮਾਪਿਆਂ ਦੇ ਅੱਖਾਂ 'ਚ ਕਈ ਸੁਪਨੇ ਸਨ, ਪਰ ਹੁਣ ਆਪਣੇ ਪੁੱਤ ਨੂੰ ਆਖਰੀ ਵਾਰ ਵੇਖਣ ਨੂੰ ਇਹ ਅੱਖਾਂ ਤਰਸ ਰਹੀਆਂ ਨੇ। ਰਾਜਪ੍ਰੀਤ ਬਰੈਂਪਟਨ ਦੇ ਵਿੱਚ ਪੜ੍ਹਾਈ ਕਰ ਰਿਹਾ ਸੀ, ਸਰੀ 'ਚ ਰਹਿ ਰਿਹਾ ਸੀ ਤੇ ਪਰਿਵਾਰ ਨੂੰ ਸਤਾਰਾਂ ਜਨਵਰੀ ਨੂੰ ਕੈਨੇਡਾ ਤੋਂ ਇੱਕ ਰਿਸ਼ਤੇਦਾਰ ਦਾ ਫੋਨ ਆਇਆ ਕਿ ਰਾਜਪ੍ਰੀਤ ਦੇ ਨਾਲ ਮਾੜਾ ਭਾਣਾ ਵਾਪਰ ਗਿਆ, ਜਿਸ ਨੇ ਮਾਪਿਆਂ ਦੀ ਜ਼ਿੰਦਗੀ ਉਜਾੜ ਦਿੱਤੀ ਹੈ।
ਮੇਰੇ ਡੈਡੀ ਨੂੰ ਨਹੀਂ ਦੱਸਣਾ, ਮੇਰੀ ਮੰਮੀ ਨੂੰ ਨਹੀਂ ਦੱਸਣਾ, ਮੈਂ ਸਰਪ੍ਰਾਈਜ਼ ਦਊਂ, ਮੈਂ ਆਉਂਗਾ।
ਕਿਸ ਤਰ੍ਹਾਂ ਗੱਲਾਂ ਕਰਦਾ ਸੀ, ਕਿੰਨਾ ਖੁਸ਼, ਕਿੰਨੀ ਖੁਸ਼ੀ?
ਬਹੁਤ ਬਹੁਤ ਜ਼ਿਆਦਾ ਖੁਸ਼ੀ ਸੀ ਜੀ, ਬਹੁਤ ਹੱਸ ਕੇ ਗੱਲਾਂ ਕਰੀਆਂ ਜੀ।
ਫੋਨ ਲਗਾਤਾਰ ਆਉਂਦਾ ਰਹਿੰਦਾ ਤੁਹਾਨੂੰ?
ਹਾਂਜੀ, ਮੇਰੇ ਕੋਲ ਫੋਨ ਆਉਂਦਾ ਜਾਂਦਾ ਰਿਹਾ ਸੀ ਇਹਦਾ।
ਵਿਆਹ ਕਦੋਂ ਸੀ?
ਵਿਆਹ ਬਸ ਦਸ ਪੰਦਰਾਂ ਦਿਨ ਰਹਿੰਦੇ ਜੀ।
ਲਾਸਟ ਟਾਈਮ ਕਿੰਨੇ ਦਿਨ ਹੋ ਗਏ ਗੱਲ ਹੋਣੀ?
ਬਸ ਦਸ ਕੁ ਦਿਨਾਂ ਦੀ ਗੱਲ ਹੋਈ ਹੈ ਜੀ ਸਾਰੀ।
ਇਹਨਾਂ ਦਾ ਇਕੱਲਾ ਬੇਟਾ?
ਇਹਨਾਂ ਦਾ ਇਕੱਲਾ ਬੇਟਾ ਜੀ, ਇਕੱਲੇ ਬੇਟਾ ਮੇਰਾ ਜੀ, ਇੱਕ ਗੁੜੀਆ ਜੀ, ਇੱਕ ਬੇਟਾ ਮੇਰਾ।
ਇਹਨਾਂ ਦੇ ਘਰ ਦੇ ਹਾਲਾਤ ਕਿਵੇਂ, ਕੀ ਜ਼ਮੀਨ ਵਗੈਰਾ?
ਘਰ ਦੇ ਹਾਲਾਤ ਜੇ ਮੰਦੇ ਆ, ਜਿੰਨਾ ਜ਼ਮੀਨ ਸਾਡੇ ਕੋਲ ਤਿੰਨ ਤਿੰਨ ਕਿੱਲੇ ਵਾਹਣ ਦੇ ਆਉਂਦੇ ਆ ਜੀ, ਉਹਨਾਂ ਦੇ ਸਿਰ 'ਤੇ ਲੋਨ ਚੱਕ ਕੇ ਅਸੀਂ ਮੁੰਡਾ ਬਾਹਰ ਭੇਜਿਆ ਸੀ, ਪਰ ਸਾਡੀ ਕੋਸ਼ਿਸ਼ ਇਹ ਕਰ ਗਏ ਜੀ।
ਪੜ੍ਹਨ ਖਾਤਰ ਅਸੀਂ ਤੋਰਿਆ ਮਿਹਨਤ ਕਰਕੇ, ਅਤੇ ਉੱਥੇ ਦੋ ਪੌਣੇ ਦੋ ਸਾਲ ਹੋਏ ਤੇ ਗਏ ਨੂੰ ਹਲੇ, ਅਤੇ ਅਚਾਨਕ ਦਰਦ ਉੱਠਿਆ, ਉਦੋਂ ਹੋਸਪਿਟਲ ਲੈ ਕੇ ਗਏ, ਉੱਥੇ ਜਾ ਕੇ ਡੈਥ ਹੋ ਗਈ। ਅਤੇ ਸਾਨੂੰ ਕੱਲ੍ਹ ਅਠਾਰਾਂ ਤਰੀਕ ਨੂੰ ਫੋਨ ਆਇਆ ਤਾਂ ਬੜੀ ਦੁੱਖ ਦੀ ਗੱਲ ਹੋਈ ਸਾਡੇ 'ਤੇ, ਦੁੱਖਾਂ ਦਾ ਪਹਾੜ ਢਹਿਆ ਅਤੇ ਨਾ ਸਹਿਣ ਜੋਗਰਾ ਯੋਗ ਦੁੱਖ ਡਿੱਗਿਆ ਸਾਡੇ 'ਤੇ, ਮੇਰੇ ਭਣੋਈਏ 'ਤੇ, ਭੈਣ 'ਤੇ। ਅਤੇ ਅੱਜ ਅਸੀਂ ਬਹੁਤ ਸੋਗ ਦੀ ਲਹਿਰ 'ਚ ਹਾਂ, ਸੋ ਅਸੀਂ ਕੁਛ ਬਿਆਨ ਨਹੀਂ ਕਰ ਸਕਦੇ, ਇੰਨਾ ਦੁੱਖ ਹੈ ਸਾਡੇ।
ਕਿਸ ਤਰ੍ਹਾਂ ਦਾ ਬੱਚਾ ਸੀ, ਕਿਸ ਤਰ੍ਹਾਂ ਮਿਹਨਤ ਕਰਦਾ?
ਬਹੁਤ ਪਿਆਰ ਵਾਲਾ ਬੱਚਾ ਸੀ, ਮਿਹਨਤੀ ਬੱਚਾ ਸੀ, ਪੜ੍ਹਾਈ ਕਰਕੇ ਵਧੀਆ ਪੜ੍ਹਾਈ ਕਰਕੇ ਅਤੇ ਆਈਲੈਟਸ ਕਰਕੇ ਬਾਹਰ ਗਿਆ, ਅਤੇ ਜੋ ਰੱਬ ਨੂੰ ਮਨਜ਼ੂਰ ਉਹ ਹੁਣ ਅਸੀਂ ਸਾਡੇ 'ਤੇ ਬਹੁਤ ਦੁੱਖ ਦੀ ਘੜੀ ਬੀਤੀ ਹੈ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਐਂ ਚਾਹੁੰਦੇ ਹਾਂ ਵੀ ਸਾਡੀ ਪਹਿਲਾਂ ਤਾਂ ਇੱਥੇ ਸਾਡੀ ਉਹ ਡੈਥ ਬੈਡ ਬੋਡੀ ਲਿਆਉਣ ਦੀ ਕੋਸ਼ਿਸ਼ ਸਾਨੂੰ ਮਦਦ ਕੀਤੀ ਜਾਵੇ, ਅਤੇ ਜੋ ਸਾਡੇ ਸਿਰ 'ਤੇ ਭਣੋਈਏ 'ਤੇ ਕਰਜ਼ੇ ਦਾ ਬੋਝ ਹੈ ਉਹ ਉਹਦੇ 'ਤੇ ਸਾਨੂੰ ਮਾਲੀ ਮਦਦ।
ਇਹ ਬੱਚਾ ਦਾ ਨਾਂ ਰੋਮੀ ਸੀਗਾ। ਅੱਜ ਤੋਂ ਦੋ ਸਾਲ ਪਹਿਲਾਂ ਇਹਦੇ ਪਿਤਾ ਜੀ ਨੇ ਕਰਜ਼ਾ ਚੱਕ ਕੇ ਉਹਨਾਂ ਨੂੰ ਬਾਹਰ ਭੇਜਿਆ, ਉਹਨਾਂ ਨੂੰ ਪੜ੍ਹਾਇਆ ਲਿਖਾਇਆ। ਇੱਕ ਇਹ ਸੱਤ ਅੱਠ ਸੌ ਰੁਪਈਆ ਕਮਾਉਣ ਵਾਲੇ ਇੱਕ ਡਰਾਈਵਰ ਨੇ, ਬੱਸ ਡਰਾਈਵਰ, ਉਹ 'ਤੇ ਇਹਨਾਂ ਨੇ ਸਾਰੀ ਉਮਰ ਆਪਣੀ ਬੱਸ ਡਰਾਈਵਰੀ ਕਰਕੇ ਆਪਣੇ ਬੱਚੇ ਨੂੰ ਪੜ੍ਹਾਇਆ ਲਿਖਾਇਆ, ਐਜੂਕੇਸ਼ਨ ਦਿੱਤੀ, ਬਾਹਰ ਭੇਜਿਆ। ਕੱਲ੍ਹ ਪਰਸੋਂ ਰਾਤ ਐਡੀ ਦੁੱਖ ਭਰੀ ਘਟਨਾ ਆਈ, ਉੱਥੇ ਉਹਨਾਂ ਦੇ ਬਿਮਾਰ ਹੋਣ ਨਾਲ ਸ਼ਾਇਦ ਆਕਸੀਜਨ ਘਟੀ ਆ, ਕੁਛ ਵੀ ਹੋਇਆ, ਹਸਪੀਟਲ ਦੇ ਵਿੱਚ ਲਿਜਾਇਆ ਗਿਆ, ਉੱਥੇ ਉਹਨਾਂ ਦੀ ਡੈਥ ਹੋ ਗਈ। ਅੱਜ ਅਸੀਂ ਬਹੁਤ ਦੁੱਖ ਦੀ ਘੜੀ ਦੇ ਵਿੱਚ ਬੈਠੇ ਹਾਂ, ਇਸ ਵੀਰ ਨਾਲ ਖੜ੍ਹੇ ਹਾਂ। ਅਸੀਂ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਬੱਚੇ ਨੂੰ ਇੱਥੇ ਲੈ ਕੇ ਆਉਣ ਦੇ ਵਿੱਚ ਹੈਲਪ ਕੀਤੀ ਜਾਵੇ ਤੇ ਇਹਨਾਂ ਤੇ ਜੋ ਕਰਜ਼ਾ ਜਿਸ ਤਰ੍ਹਾਂ ਵੀ ਬਣਦਾ ਕਰਕੇ ਇਸ ਦੀ ਮਦਦ ਕੀਤੀ ਜਾਵੇ। ਸਾਡੇ ਸਾਰੇ ਨਗਰ ਨਿਵਾਸੀ ਜ਼ਿਲ੍ਹੇ ਦੇ ਵਿੱਚ, ਪਿੰਡ ਦੇ ਵਿੱਚ ਅੱਜ ਸੋਗ ਦਾ ਮਾਹੌਲ ਆ। ਐਡੀ ਇੱਕ ਬੇਟਾ ਸੀਗਾ, ਉਹਨਾਂ ਨੂੰ ਪੜ੍ਹਾਇਆ ਲਿਖਾਇਆ, ਇਹਨਾਂ ਨੇ ਬਹੁਤ ਕੁਛ ਕੀਤਾ, ਪਰ ਅੱਜ ਸਭ ਕੁਝ ਖਤਮ ਹੋ ਗਿਆ। ਮੇਰੀ ਹੱਥ ਜੋੜ ਕੇ ਬੇਨਤੀ ਆ, ਜਿਸ ਤਰ੍ਹਾਂ ਵੀ ਇਹਨਾਂ ਦੀ ਮਦਦ ਹੁੰਦੀ ਆ, ਮਦਦ ਕੀਤੀ ਜਾਵੇ। ਧੰਨਵਾਦ।